Hello everyone, welcome back to my channel. ਹਾਂਜੀ, ਅੱਜ ਅਸੀਂ ਦੋ ਅੰਕਾਂ ਦੀ ਸੰਖਿਆ ਦਾ ਵਰਗ ਕਰਨਾ ਸਿੱਖਾਂਗੇ। ਵੈਸੇ ਅਸੀਂ ਜਦੋਂ ਵੀ ਕਿਸੇ ਸੰਖਿਆ ਦਾ ਵਰਗ ਕਰਨਾ ਹੁੰਦਾ ਤਾਂ ਅਸੀਂ ਉਸ ਨੂੰ ਉਸੇ ਨਾਲ ਹੀ ਦੁਬਾਰਾ ਗੁਣਾ ਕਰਦੇ ਹਾਂ। ਜਿੱਦਾਂ ਅਸੀਂ 82 ਦਾ ਵਰਗ ਕਰਨਾ ਤਾਂ ਅਸੀਂ 82 ਗੁਣਾ 82 ਕਰਕੇ ਦੇਖਾਂਗੇ ਤੇ ਉਹਦਾ ਆਨਸਰ ਕੱਢਾਂਗੇ। ਪਰ ਅੱਜ ਅਸੀਂ ਹੋਰ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਦੋ ਅੰਕਾਂ ਦੀ ਸੰਖਿਆ ਦਾ ਵਰਗ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਪਹਿਲੀ ਐਗਜ਼ਾਮਪਲ ਲੈਂਦੇ ਹਾਂ। ਜਿੱਦਾਂ ਮੈਂ 82 ਦਾ ਵਰਗ ਕਰਨਾ ਹੈ ਤਾਂ ਮੈਨੂੰ ਸਿਰਫ 8 ਤੇ 2 ਦਾ ਵਰਗ ਪਤਾ ਹੋਣਾ ਚਾਹੀਦਾ ਹੈ। ਯਾਨੀ ਕਿ ਤੁਹਾਨੂੰ ਜੇ 1 ਤੋਂ ਲੈ ਕੇ 9 ਤੱਕ ਦੀਆਂ ਸੰਖਿਆਵਾਂ ਦਾ ਵਰਗ ਪਤਾ ਹੈ ਤਾਂ ਤੁਸੀਂ ਕਿਸੇ ਵੀ ਸੰਖਿਆ ਦਾ ਵਰਗ ਪਤਾ ਕਰ ਸਕਦੇ ਹੋ। ਮੈਨੂੰ ਪਤਾ ਹੈ 8 ਦਾ ਵਰਗ ਮੇਰੇ ਕੋਲੇ ਹੁੰਦਾ ਹੈ 64 ਔਰ 2 ਦਾ ਵਰਗ ਮੇਰੇ ਕੋਲ ਹੁੰਦਾ 4, ਬਟ ਅਸੀਂ ਇਹਨੂੰ 0 4 ਲਿਖਾਂਗੇ। ਠੀਕ ਹੈ ਜੀ। ਹੁਣ ਅਸੀਂ ਕੀ ਕਰਾਂਗੇ, ਇੱਧਰ ਮੈਂ 8 ਦਾ ਵਰਗ ਲਿਖੂੰਗੀ, ਇੱਧਰ ਮੈਂ 2 ਦਾ ਵਰਗ ਲਿਖੂੰਗੀ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, 8 ਦੀ, 2 ਦੀ ਤੇ ਇਸ 2 ਦੀ ਗੁਣਾ ਕਰਨੀ ਹੈ। 8 ਗੁਣਾ 2 ਗੁਣਾ 2, ਤਾਂ ਮੇਰੇ ਕੋਲ ਕਿੰਨਾ ਹੋ ਗਿਆ? 8 ਦੂਣੀ 16, 16 ਦੂਣਾ 32। ਤਾਂ ਅਸੀਂ ਇਧਰੋਂ ਇੱਕ ਅੰਕ ਛੱਡ ਕੇ ਇੱਥੇ 2 ਤੇ 3 ਲਿਖ ਦੇਣਾ। ਤੇ ਹੁਣ ਤੁਸੀਂ ਇਹਨਾਂ ਦਾ ਜੋੜ ਕਰ ਦਿਓ, 4 3 7 ਤੇ 6। ਤਾਂ ਅਸੀਂ ਬਹੁਤ ਹੀ ਸੌਖੇ ਤਰੀਕੇ ਨਾਲ 82 ਦਾ ਵਰਗ ਪਤਾ ਕਰ ਲਿਆ। ਇੱਕ ਹੋਰ ਐਗਜ਼ਾਮਪਲ ਲੈਂਦੇ ਹਾਂ। 97 ਦਾ ਵਰਗ ਪਤਾ ਕਰਨਾ ਤਾਂ ਸਾਨੂੰ 9 ਤੇ 7 ਦਾ ਵਰਗ ਪਤਾ ਹੋਣ ਦੀ ਲੋੜ ਹੈ। 9 ਦਾ ਵਰਗ ਸਾਡੇ ਕੋਲੇ ਹੁੰਦਾ ਹੈ 81 ਤੇ 7 ਦਾ ਵਰਗ ਹੁੰਦਾ ਹੈ 49। ਉਸ ਤੋਂ ਬਾਅਦ ਅਸੀਂ ਕੀ ਕਰਾਂਗੇ, 9, 7 ਤੇ 2 ਦੀ ਗੁਣਾ ਕਰਾਂਗੇ। ਠੀਕ ਹੈ ਜੀ, 9 ਗੁਣਾ 7 ਗੁਣਾ 2, ਤਾਂ 9 ਗੁਣਾ 7 63, 63 ਦੂਣਾ 126। ਤਾਂ ਅਸੀਂ ਇਧਰੋਂ ਇੱਕ ਅੰਕ ਛੱਡ ਕੇ ਇੱਥੇ 6 ਲਿਖਾਂਗੇ, ਇੱਧਰ 12। ਉਸ ਤੋਂ ਬਾਅਦ ਇਹਨਾਂ ਦਾ ਜੋੜ ਕਰ ਦਿਓ, 9, 6 ਤੇ 4 10, ਇੱਕ ਹਾਸਲ ਆ ਗਿਆ, 2 ਤੇ 1 3 ਤੇ 1 4, 8 ਤੇ 1 9। ਹਾਂਜੀ, ਇੱਕ ਹੋਰ ਐਗਜ਼ਾਮਪਲ ਦੇਖਦੇ ਹਾਂ। 7 ਤੇ, ਸੌਰੀ, 76 ਦਾ ਵਰਗ ਪਤਾ ਕਰਨਾ ਆਪਾਂ, ਤਾਂ ਸਭ ਤੋਂ ਪਹਿਲਾਂ ਸਾਨੂੰ 76 ਦੇ ਵਰਗ ਵਾਸਤੇ 7 ਤੇ 6 ਦਾ ਵਰਗ ਪਤਾ ਹੋਣਾ ਚਾਹੀਦਾ ਹੈ। ਤਾਂ 7 ਦਾ ਵਰਗ ਹੁੰਦਾ 49, 6 ਦਾ ਵਰਗ ਹੁੰਦਾ 36। ਉਸ ਤੋਂ ਬਾਅਦ ਅਸੀਂ ਕੀ ਕਰਾਂਗੇ, 7 ਦੀ, 6 ਦੀ ਤੇ 2 ਦੀ ਗੁਣਾ ਕਰਾਂਗੇ। 7 ਗੁਣਾ 6 ਗੁਣਾ 2। ਠੀਕ ਹੈ ਜੀ, 7 ਛੀਕ 42, 42 ਦੂਣ 84। ਤਾਂ ਇੱਥੇ ਅਸੀਂ ਇੱਕ ਅੰਕ ਛੱਡ ਕੇ ਇੱਥੇ 4 ਤੇ ਇੱਧਰ 8 ਲਿਖਾਂਗੇ। ਉਸ ਤੋਂ ਬਾਅਦ ਅਸੀਂ ਇਹਨਾਂ ਦਾ ਜੋੜ ਕਰ ਦਾਂਗੇ, 6, 4 ਤੇ 3 7, 9 ਤੇ 8 17, ਇੱਕ ਹਾਸਲ ਆ ਗਿਆ, 4 ਤੇ 1 5। ਠੀਕ ਹੈ ਜੀ, ਹੁਣ ਆਹ ਦੋ ਕੁਐਸਚਨਸ ਤੁਸੀਂ ਆਪਣੇ ਆਪ ਟਰਾਈ ਕਰਨੇ ਆ। Thank you.